ਵੀ ਜੇ ਹਰਮਿੰਦਰ ਗਿੱਲ ਏਡੇ ਏਡੇ ਕੰਮ ਕਰਨ ਦਿਆ, ਪਹਿਲਾਂ ਵੀ ਇਹਨੇ ਕਤਲ ਕਰਾਏ, ਹੁਣ ਵੀ ਇਹ ਕਤਲ ਕਰਾਉਣ ਦੀ ਕੋਸ਼ਿਸ਼ ਕਰਦਾ ਪਿਆ। ਤੇ ਜੇ ਇਹੋ ਜਿਹੇ ਬਦਮਾਸ਼ ਨੂੰ, ਸਮਗਲਰ ਨੂੰ, ਇਹੋ ਜਿਹੇ ਕ੍ਰਿਮੀਨਲ ਬੰਦੇ ਨੂੰ ਹਰਮਿੰਦਰ ਗਿੱਲ ਨੇ ਨਾਲ ਨਾ ਨਾ ਰੱਖਿਆ ਹੁੰਦਾ ਤੇ ਹੋ ਸਕਦਾ ਇਹਨੂੰ ਪੁਲਿਸ ਪਹਿਲਾਂ ਹੀ ਦਬੋਚ ਲੈਂਦੀ। ਹੁਣ ਜਦੋਂ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ, ਕਾਂਗਰਸ ਦੇ ਪੰਜਾਬ ਦੇ ਪ੍ਰਧਾਨ Amrinder Singh Raja warring ਨਾਲ ਕਿਸੇ ਬੰਦੇ ਦੀਆਂ ਫੋਟੋਆਂ ਲੱਥਣਗੀਆਂ ਤੇ ਭਾਜੀ ਪੁਲਿਸ ਵੀ ਉਹਨੂੰ ਹੱਥ ਪਾਉਣ ਤੋਂ ਪਹਿਲਾਂ ਹਜ਼ਾਰ ਨਾਲ ਸੋਚੂਗੀ ਵੀ ਏਡੇ ਵੱਡੇ ਲੀਡਰ ਨਾਲ ਫੋਟੋਆਂ ਲੱਥੀਆਂ, ਜੇ ਫੜ ਲਿਆ ਤੇ ਕੱਲ ਨੂੰ ਕਿਤੇ ਸੱਤਾ 'ਚ ਆ ਗਏ ਤੇ ਸਾਡੇ ਰਗੜ ਬੱਲੇ ਕੱਢ ਦੇਣਗੇ। ਤੇ ਇਹ ਇਸੇ ਚੀਜ਼ ਦਾ ਇਸ ਬੰਦੇ ਨੇ ਫਾਇਦਾ ਉਠਾਇਆ। ਆ ਵੇਖੋ, ਇਹਨਾਂ ਦੋਹਾਂ ਦੀ ਰੇਕੀ ਹੋਈ ਏ। ਹੁਣ ਜਦੋਂ 2026 ਚ ਆ FIR ਹੋਈ ਆ 12 ਤਰੀਕ ਨੂੰ, 12 ਤਰੀਕ ਨੂੰ, 12/1/2026 ਨੂੰ ਜਦੋਂ FIR ਹੋਈ ਹੈ ਨਾ, ਪੁਲਿਸ ਦੀ ਪੁੱਛਗਿੱਛ ਦੇ ਵਿੱਚ ਇਹ ਬੰਦਾ ਮੰਨਿਆ ਵੀ ਮੈਂ ਕੇਪੀ ਗਿੱਲ ਦੀ ਤੇ ਹਰਮਨ ਸੇਖੋਂ ਦੀ ਵੀ ਰੇਕੀ ਕਰਾਈ ਆ, ਇਹਨਾਂ ਨੂੰ ਵੀ ਮੈਂ ਮਰਡਰ ਕਰਾਉਣਾ ਚਾਹੁੰਦਾ ਹਾਂ। ਹਾਂਜੀ,
ਲੱਗਦਾ ਨਹੀਂ ਕਿ ਇਹ ਕੋਈ ਰਿਲੇਸ਼ਨ ਫਿਰ ਇਹਦਾ ਮਤਲਬ ਗੈਂਗਸਟਰ ਪ੍ਰਭ ਦਾਸੂਵਾਲ ਨਾਲ ਵੀ ਹੋਣਗੇ, ਜਿੱਥੋਂ ਤੱਕ ਕੁਝ ਸਾਹਮਣੇ ਆ ਸਕਿਆ ਹੋਵੇ, ਕਿਉਂਕਿ ਪਹਿਲਾਂ ਇਸੇ ਕੇਸ ਦੇ ਵਿੱਚ ਜਿਹੜੇ ਮੁੰਡੇ ਅਰੈਸਟ ਹੋਏ ਆ ਉਹ ਪ੍ਰਭ ਦਾਸੂਵਾਲ ਸਿੱਧੇ ਰਿਲੇਸ਼ਨ ਦੱਸੇ ਜਾ ਰਹੇ ਆ।
ਬਿਲਕੁਲ, ਜਿਹੜੇ ਮੁੰਡੇ ਅਰੈਸਟ ਹੋਏ ਉਹਨਾਂ ਹੀ ਇਹਦਾ ਨਾਂ ਲਿਆ ਨਾ ਵੀ ਇਹ ਰੇਕੀ ਕਰਕੇ ਦਿੰਦਾ ਰਿਹਾ, ਇਹ ਵੈਪਨ ਮੁਹੱਈਆ ਕਰਾਉਂਦਾ ਰਿਹਾ। ਆਹ ਹੁਣ ਤੁਸੀਂ ਵੇਖੋ, ਰੱਖੜ ਪੁੰਨਿਆ ਜਿਹੜੀ ਆ ਬਾਬੇ ਬਕਾਲੇ ਦੀ, ਉੱਥੇ ਇਹਨੂੰ ਸਟੇਜ ਤੇ ਬਹਾਇਆ, ਸੰਤੋਖ ਸਿੰਘ ਭਲਾਈਪੁਰ ਬੈਠਾ, ਕਾਂਗਰਸ ਦੇ ਵੱਡੇ ਵੱਡੇ ਲੀਡਰ ਬੈਠੇ ਆ ਤੇ ਉਹਨਾਂ ਦੇ ਨਾਲ ਇਹ ਬੈਠਾ ਵਾ, ਨਾਲ ਚੜ ਕੇ ਇਹ ਬੰਦਾ ਆ ਪਲਾਸੌਰ ਸਾਹਿਬ ਬੈਠੇ ਆ, ਨਾਲ ਇਹ ਬੈਠਾ, ਰੱਖੜ ਪੁੰਨਿਆ ਦੀ ਸਟੇਜ ਦੇ ਉੱਤੇ ਬਹਾਇਆ। ਇੱਥੇ ਵੇਖੋ, ਹਰਮਿੰਦਰ ਸਿੰਘ ਗਿੱਲ ਉਹਦੇ ਮੋਢੇ ਤੇ ਹੱਥ ਰੱਖ ਕੇ ਬੈਠਾ, ਜਿਵੇਂ ਨਾ ਸਗੇ ਭਰਾ ਬੈਠੇ ਹੁੰਦੇ ਆ। ਵੇਖੋ ਮੋਢੇ ਤੇ ਇੱਕ ਐਡਾ ਵੱਡਾ ਕ੍ਰਿਮੀਨਲ ਬੰਦਾ ਇੱਕ ਹੋਵੇ ਨਾ ਵੀ ਇਹਦਾ ਪਤਾ ਨਹੀਂ ਅੱਜ ਹੀ ਫੜਿਆ ਗਿਆ, ਇਹ ਤੇ ਅੱਗੇ ਚੌਂ ਪੰਜਾਂ ਪਰਚਿਆਂ ਦੇ ਵਿੱਚ ਵਾਂਟਡ, ਕਤਲਾਂ ਵਰਗੇ, ਨਸ਼ੀਲੇ ਪਾਊਡਰ ਵਰਗੇ, ਨਜਾਇਜ਼ ਹਥਿਆਰਾਂ ਵਰਗੇ ਪਰਚੇ ਦਰਜ ਆ ਬੰਦੇ ਤੇ, ਉਹਦੇ ਆਪਾਂ ਮੋਢੇ ਤੇ ਹੱਥ ਰੱਖਿਆ ਵਾ, ਉਹਨੂੰ ਆਪਾਂ ਪ੍ਰਮੋਟ ਕਰਨ ਡਏ ਆ। ਤੇ ਕਿਵੇਂ ਜਿਹੜਾ ਪੰਜਾਬ ਦਾ ਸਿਸਟਮ ਠੀਕ ਹੋ ਜਾਊਗਾ ਜਿੰਨਾ ਚਿਰ ਇਹ ਕਾਂਗਰਸ ਦੇ, ਅਕਾਲੀ ਦਲ ਦੇ ਸਾਬਕਾ ਐਮਐਲਏ, ਮੌਜੂਦਾ ਐਮਐਲਏ, ਜਿੰਨਾ ਚਿਰ ਇਹ ਨਹੀਂ ਕ੍ਰਿਮੀਨਲ ਲੋਕਾਂ ਤੋਂ ਆਪਦਾ ਹੱਥ ਚੁੱਕਦੇ, ਓਨਾ ਚਿਰ ਜੁਰਮ ਜਿਹੜਾ ਰੋਕ ਹੀ ਨਹੀਂ ਸਕਦਾ।
ਮੰਤਰੀ ਸਾਹਿਬ, ਕੀ ਕਾਰਨ ਲੱਗਦਾ ਕਿਉਂ ਇਹ ਕੰਮ ਹੋ ਰਿਹਾ ਹੋਊਗਾ, ਜਾਂ ਤੁਹਾਡੀ ਸਰਕਾਰ ਜਾਂ ਕਿਹੜਾ ਕਾਰਨ ਹੋ ਸਕਦਾ ਕਿ ਇਹਨੂੰ ਮਰਾਉਣ ਦਾ ਕਾਰਨ ਹੋਊਗਾ?
ਵੇਖੋ ਮੇਨ ਤੇ ਵੇਖੋ ਉਹ ਇਹਨਾਂ ਦੋ ਬੰਦਿਆਂ ਨੂੰ, ਜਿਹੜਾ ਹਰਮਨ ਤੇ ਨਾਲ ਕੇਪੀ ਆ, ਇਹਨਾਂ ਨੂੰ ਤਾਂ ਮਰਵਾਉਣ ਦਾ ਹਰਮਿੰਦਰ ਗਿੱਲ ਦਾ ਇਹੋ ਆ ਵੀ ਇਹ ਇਹਦੇ ਰਾਜਦਾਰ ਨੇ, ਇਕੱਠੇ ਰਹੇ ਆ, ਜਿਹੜੇ ਕੋਈ ਪੁੱਠੇ ਸਿੱਧੇ ਨੇ ਹਰਮਿੰਦਰ ਗਿੱਲ ਨੇ ਕੰਮ ਕੀਤੇ ਉਹ ਇਹਨਾਂ ਨੂੰ ਪਤਾ, ਤੇ ਇਹਨੂੰ ਇਹ ਵੀ ਇਹਨਾਂ ਦੇ ਨਾਲ ਹੀ ਉਹ ਦਫਨ ਹੋ ਜਾਣ, ਇਹ ਖਤਮ ਹੋ ਜਾਣ ਤੇ ਮੇਰੇ ਰਾਜ ਖਤਮ ਹੋ ਜਾਣ, ਇਸ ਕਰਕੇ ਮਰਵਾਉਣ ਲੱਗਾ। ਤੇ ਆਹ ਵੇਖੋ, ਇਹਦੇ ਕਿਤੇ ਮਾੜਾ ਮੋਟਾ ਐਕਸੀਡੈਂਟ ਹੋਇਆ, ਮੱਥੇ ਤੇ ਸੱਟ ਲੱਗੀ, ਪੱਟੀ ਕੀਤੀ ਇਸੇ ਹੀਰਾ ਸਿੰਘ ਪੁੱਤਰ ਅਵਤਾਰ ਸਿੰਘ ਨੇ। ਤੇ ਇਹਦੇ ਘਰ ਪਤਾ ਲੈਣ ਆਈ ਸਾਰੀ ਕਾਂਗਰਸ ਦੀ ਲੀਡਰਸ਼ਿਪ ਲੈ ਕੇ ਆਇਆ ਹਰਮਿੰਦਰ ਗਿੱਲ। ਆ ਵੇਖੋ ਨਾਲ ਖੜਾ ਫੇਰ ਹਰਮਿੰਦਰ ਗਿੱਲ, ਸਾਰੀ ਕਾਂਗਰਸ ਦੀ ਲੀਡਰਸ਼ਿਪ ਲਿਆ ਕੇ ਇਹਦੇ ਘਰੇ ਪਤਾ ਲੈਣ ਆਇਆ। ਤੇ ਇੱਥੋਂ ਜਦੋਂ ਇਹ ਫੋਟੋਆਂ ਹਰਮਿੰਦਰ ਗਿੱਲ ਦੀ ਆਈਡੀ ਤੇ ਪੈਂਦੀਆਂ ਤੇ ਫਿਰ ਭਾਜੀ ਅਫਸਰਾਂ 'ਚ ਤੇ ਲੋਕਾਂ 'ਚ ਕੀ ਮੈਸੇਜ ਜਾਂਦਾ ਵੀ ਇਹ ਤੇ ਹਰਮਿੰਦਰ ਗਿੱਲ ਦਾ ਖਾਸਮ ਖਾਸ ਆ, ਇਹਨੂੰ ਕੌਣ ਹੱਥ ਲਾ ਸਕਦਾ ਵਾ। ਆ ਵੇਖੋ, ਇੱਥੇ ਵੇਖੋ, ਫੇਰ ਦੁਬਾਰਾ ਫੇਰ ਇੱਕ ਫੋਟੋ ਆ ਵੇਖੋ, ਫੇਰ ਹਰਮਿੰਦਰ ਗਿੱਲ ਨਾਲ ਤੇ ਨਾਲ ਉਹਨੂੰ ਬਹਾਇਆ ਏਡੇ ਵੱਡੇ ਕ੍ਰਿਮੀਨਲ ਬੰਦੇ ਨੂੰ। ਆ ਵੇਖੋ, ਆਹ ਚੋਣ ਪ੍ਰਚਾਰ ਲੁਧਿਆਣੇ ਦੀ ਬਾਈ ਇਲੈਕਸ਼ਨ ਦੇ ਵਿੱਚ, ਹਰ ਇਲੈਕਸ਼ਨ ਦੇ ਵਿੱਚ ਇਹਨੂੰ ਨਾਲ ਚੋਣ ਪ੍ਰਚਾਰ ਖੜਨ ਲਈ ਇੱਕੇ ਕਮਰੇ 'ਚ ਸੌਂਦੇ ਰਹੇ, ਇੱਕੇ ਹੋਟਲ 'ਚ ਰਹਿੰਦੇ ਰਹੇ ਇਕੱਠੇ। ਆ ਵੇਖੋ, ਗਲ 'ਚ ਪਾ ਕੇ ਕਾਂਗਰਸ ਦਾ ਲੋਗੋ ਵਾਲਾ ਮਫਲਰ ਆ ਪ੍ਰਚਾਰ ਕਰਦੇ ਰਹੇ। ਉਹਦੇ ਬਾਅਦ ਆ ਵੇਖੋ, ਜਿੱਥੇ ਵੀ ਕੋਈ ਵੀ ਫੋਟੋ ਹੋਈ ਆ, ਕੋਈ ਵੀ ਫੋਟੋ ਹੋਈ ਆ, ਉੱਥੇ ਹੀਰਾ ਸਿੰਘ ਰਾੜੀਏ ਨਾਲ ਖੜਿਆ। ਵੇਖੋ, ਆ ਨਵੀਂ ਫੋਟੋ ਆ 1 ਜਨਵਰੀ ਵਾਲੇ ਦਿਨ ਦੀ, 1/1/2026 ਦੀ। ਇਹ ਗਏ ਆ ਗੁਰੂ ਘਰ ਮੱਥਾ ਟੇਕਣ ਗਏ। ਉੱਥੇ ਗੁਰੂ ਘਰ ਵੇਖੋ, ਪਹਿਲੇ ਦਿਨ ਉਹਨੂੰ ਐਡੇ ਵੱਡੇ ਕ੍ਰਿਮੀਨਲ ਨੂੰ ਨਾਲ ਲੈ ਕੇ ਮੱਥਾ ਟੇਕਣ ਦਿਆ। ਜਦੋਂ ਐਡੇ ਵੱਡੇ ਕ੍ਰਿਮੀਨਲ ਨੂੰ ਆਪਾਂ ਸਾਲ ਦੀ ਸ਼ੁਰੂਆਤ ਕਰਨ ਵੇਲੇ ਆਪਾਂ ਨਾਲ ਲੈ ਕੇ ਜਾਵਾਂਗੇ, ਤੇ ਫਿਰ ਸਾਰਾ ਸਾਲ ਇਹਨਾਂ ਨੇ ਤੇ ਆਪਦੀ ਜ਼ਿੰਦਗੀ 'ਚ ਕ੍ਰਾਈਮ ਹੀ ਕਰਨੇ, ਹੋਰ ਇਹਨਾਂ ਕੀ ਕਰਨਾ ਵਾ, ਜੇ ਐਡੇ ਐਡੇ ਕ੍ਰਿਮੀਨਲ ਬੰਦਿਆਂ ਨੂੰ ਆਪਾਂ ਨਾਲ ਲੈ ਕੇ ਜਾਵਾਂਗੇ। ਇਹ ਬੰਦੇ ਨੇ ਆਪਦੀ ਸਾਰੀ, ਕੋਈ ਇਹਦੇ ਕੋਲ ਜ਼ਮੀਨ ਨਹੀਂ, ਕੋਈ ਜਾਇਦਾਦ ਨਹੀਂ, ਇਹਨੇ ਆਪਦੀ ਜ਼ਮੀਨ ਸਾਰੀ ਵੇਚ ਲਈ ਆ ਪਹਿਲਾਂ ਹੀ। ਹੁਣ ਇਹਦੇ ਕੋਲ ਕੋਈ ਕਮਾਈ ਦਾ ਸਾਧਨ ਹੈ ਨਹੀਂਗਾ। ਇਹਦਾ ਕੰਮ ਆ ਲੁੱਟਾਂ ਖੋਹਾਂ ਕਰਨੀਆਂ, ਰੇਕੀ ਕਰਾਉਣੀ, ਨਜਾਇਜ਼ ਹਥਿਆਰ ਮੁਹੱਈਆ ਕਰਾਉਣੇ ਜਾਂ ਲੋਕਾਂ ਦੀ ਜਾਨ ਲੈਣੀ। ਇਹਦਾ ਹੋਰ ਕੋਈ ਕੰਮ ਨਹੀਂਗਾ। ਜਿਹਦਾ ਕਿ ਆ ਜਿਹੜੇ ਵਿਦ ਪ੍ਰੂਫ ਆਪਾਂ ਗੱਲ ਕਰਦੇ ਪਏ, ਕੋਈ ਹਵਾ 'ਚ ਗੱਲ ਨਹੀਂ ਕਰਦੇ ਪਏ। ਹਵਾ 'ਚ ਜੇ ਆਪਾਂ ਗੱਲ ਕਰੀਏ, ਹੋ ਸਕਦਾ ਇਹਨੇ ਬੰਦੇ ਨੇ ਰਾਤ ਬਰਾਤੇ ਹੋ ਸਕਦਾ 50 ਕਤਲ ਕੀਤੇ ਹੋਣੇ ਨੇ ਬੰਦੇ ਨੇ। ਆਹ ਤੇ ਵਿਦ ਪ੍ਰੂਫ ਜਿਹੜੇ ਪਰਚੇ ਦਰਜ ਹੋਏ ਇਹਦੇ ਤੇ ਬੰਦੇ ਤੇ। ਆਹ ਵੇਖੋ, ਇੱਕ ਬੰਦਾ ਇਹਨਾਂ ਦਾ ਜਿੱਤਿਆ ਝੁੰਗੇ ਚੋਂ ਇੱਕ ਬੰਦਾ, ਸਾਰੇ ਪੱਟੀ ਹਲਕੇ ਚੋਂ, ਬਲਾਕ ਸਮਤੀਆਂ ਜ਼ਿਲ੍ਹਾ ਪ੍ਰੀਸ਼ਦ ਚੋਂ, ਆ ਜੌੜੇ ਜ਼ੋਨ ਚੋਂ ਇੱਕ ਬੰਦਾ, ਉਹਨੂੰ ਵੀ ਨਾਲ ਲੈ ਕੇ ਇਹਨੂੰ ਹੀਰਾ ਸਿੰਘ ਪੁੱਤਰ ਅਵਤਾਰ ਸਿੰਘ ਨੂੰ 17/12/2025 ਦੀ ਫੋਟੋ ਆ, 17/12/2025 ਦੀ, ਉਹਨੂੰ ਨਾਲ ਲੈ ਕੇ ਸਨਮਾਨਿਤ ਕਰਨ ਦਿਆ ਵਾ। ਵੇਖੋ, ਇਹ ਕਿੱਥੋਂ ਇਹ ਗੱਲਾਂ ਕਰਦੇ ਆ ਵਿਕਾਸ ਦੀਆਂ ਤੇ ਸਮਾਜ ਨੂੰ ਸੁਧਾਰਨ ਦੀਆਂ? ਆ ਸਮਾਜ ਸੁਧਾਰਨ ਦੇ ਆ। ਸਾਡੇ ਇੱਥੇ ਇਹੀ ਆਦੇਸ਼ ਪ੍ਰਤਾਪ ਕੈਰੋਂ ਹੁੰਦਾ ਸੀ ਅਕਾਲੀ ਦਲ ਵੱਲੋਂ ਮੰਤਰੀ, ਉਹ ਆਪ ਬੜਾ ਕ੍ਰਾਈਮ ਕੀਤਾ ਸੀ ਉਹਨੇ, ਬੜੇ ਪੁੱਠੇ ਸਿੱਧੇ ਕੰਮ ਕਰਾਏ ਸੀ। ਉਹ ਇਹਦੇ ਉਲਟ ਨਹੀਂ ਬੋਲਦਾ, ਇਹ ਉਹਦੇ ਉਲਟ ਨਹੀਂ ਬੋਲਦਾ। ਇਹ ਰਲੇ ਸੀ ਆਪਸ ਵਿੱਚ, ਕ੍ਰਾਈਮ ਇਹਨਾਂ ਦੋਵਾਂ ਨੇ ਰਲ ਕੇ ਕੀਤਾ ਵਾ। ਇਹ ਨਹੀਂ ਵੀ ਇਕੱਲਾ ਹਰਮਿੰਦਰ ਗਿੱਲ ਕਰਦਾ ਰਿਹਾ। ਉਹ ਤਾਂ ਹੀ ਤੇ ਆਦੇਸ਼ ਪ੍ਰਤਾਪ ਕੈਰੋਂ ਇਹਦੇ ਬਰਖਲਾਫ ਨਹੀਂ ਬੋਲਦਾ ਰਿਹਾ ਵੀ ਜੇ ਮੈਂ ਇਹਦੇ ਉਲਟ ਬੋਲੂੰ ਤੇ ਇਹਨੇ ਮੇਰੇ ਚਿੱਠੇ ਖੋਲ ਦੇਣੇ। ਇਹ ਤਾਂ ਹੀ ਰਲ ਕੇ ਚੱਲਦੇ ਰਹੇ ਆ। ਤੇ ਵੇਖੋ, ਅਸੀਂ ਤੇ ਇਹੋ ਜਿਹੇ ਗਲਤ ਬੰਦੇ ਨੂੰ, ਸਿੱਧੀ ਗੱਲ ਸਪਸ਼ਟ, ਇਹੋ ਜਿਹੇ ਗਲਤ ਬੰਦੇ ਨੂੰ ਅਸੀਂ ਤੇ ਬੋਲਾਂਗੇ, ਦੱਸਾਂਗੇ ਵੀ ਲੋਕਾਂ ਨੂੰ। ਆਹ 27/10/2025 ਦੀ ਫੋਟੋ ਆ। ਬਾਬਾ ਬੁੱਢਾ ਸਾਹਿਬ ਫੇਰ ਉਹਨੂੰ ਨਾਲ ਲੈ ਕੇ ਗਿਆ ਹੀਰਾ ਸਿੰਘ ਪੁੱਤਰ ਅਵਤਾਰ ਸਿੰਘ ਨੂੰ। ਫੇਰ ਹਰਮਿੰਦਰ ਗਿੱਲ ਵੇਖੋ ਨਾਲ ਫੋਟੋ ਦੇ ਵਿੱਚ ਖੜਾ। ਇਹ ਤੇ ਐ ਕਰਦਾ ਵੀ ਜਿਵੇਂ ਆਪਦੇ ਪੁੱਤ ਤੇ ਭਰਾ ਨੂੰ ਵੀ ਇੰਨਾ ਨਹੀਂ ਮੇਰੇ ਹਿਸਾਬ ਨਾਲ ਬੰਦਾ ਕੋਈ ਨਾਲ ਰੱਖਦਾ ਜਿੰਨਾ ਇਹਨੂੰ ਨਾਲ ਰੱਖਦਾ ਰਿਹਾ।
ਹਰਮਨ ਸੇਖੋਂ ਤੇ ਕੇਪੀ ਨਾ ਬੋਲਣ ਦਾ ਕੀ ਕਾਰਨ ਸਮਝਦੇ ਹੋ? ਕਿਉਂ ਨਹੀਂ?
ਵੇਖੋ, ਉਹਨਾਂ ਨੂੰ ਦੋਵਾਂ ਨੂੰ ਬੋਲਣਾ ਚਾਹੀਦਾ, ਹਰਮਨ ਸੇਖੋਂ ਨੂੰ ਵੀ ਬੋਲਣਾ ਚਾਹੀਦਾ, ਕੇਪੀ ਗਿੱਲ ਨੂੰ ਵੀ ਬੋਲਣਾ ਚਾਹੀਦਾ। ਜਿਹੜਾ ਯਾਰ ਤੁਹਾਡੀ ਜਾਨ ਦਾ ਦੁਸ਼ਮਣ ਹੀ ਬਣ ਗਿਆ, ਜਿਹੜਾ ਤੁਹਾਨੂੰ ਮਰਵਾ ਹੀ ਦੇਣ ਲੱਗਾ, ਇਹੋ ਜਿਹੀ ਪਾਰਟੀ ਤੇ ਇਹੋ ਜਿਹੇ ਆਗੂ ਤੋਂ ਕੀ ਲੈਣਾ ਜੀ? ਇਹਨਾਂ ਨੂੰ ਵੀ ਬੋਲਣਾ ਚਾਹੀਦਾ। ਇਹ ਸਿਰਫ ਇਹ ਬਣਾ ਕੇ ਬੈਠੇ ਆ ਵੀ ਪਾਰਟੀ ਸਾਡੀ। ਮੈਂ ਤੇ ਇਹ ਕਹਿਣਾ ਵੀ ਵੇਖੋ, ਇਹ ਹਰਮਨ ਸੇਖੋਂ ਨੂੰ ਵੀ ਪਤਾ ਤੇ ਕੇਪੀ ਨੂੰ ਵੀ ਪਤਾ ਵੀ ਰੇਕੀ ਹੋਈ ਆ ਤੇ ਭੰਗਾਲੇ ਉਦਣ ਹਰਮਨ ਸੇਖੋਂ ਦਾ ਮਰਡਰ ਕਰਨਾ ਸੀ, ਉਹ ਜਿਹੜੇ ਮੁੰਡੇ ਫੜੇ ਗਏ, ਸਾਰਾ ਜੱਗ ਜ਼ਾਹਰ ਹੋ ਗਿਆ, ਕਿਉਂਕਿ ਹਰਮਨ ਸੇਖੋਂ ਵੀ ਇੱਥੇ ਇੱਕ ਦੋ ਚੈਨਲਾਂ ਤੇ ਬੋਲਿਆ ਤੇ ਜਦੋਂ ਮੈਂ ਬੋਲਿਆ ਮੁੜ ਕੇ ਉਹ ਡਿਲੀਟ ਕਰ ਗਿਆ ਉਹ ਜਿਹੜੀਆਂ ਵੀਡੀਓ ਉਹਨਾਂ ਆਪਦੇ ਪੇਜ ਤੋਂ ਪਾਈਆਂ ਸੀ, ਪਰ ਉਦੋਂ ਦਾ ਉਹ ਬੋਲਿਆ ਨਹੀਂ। ਉਹਨੂੰ ਬੋਲਣਾ ਚਾਹੀਦਾ ਜਿਹੜਾ ਵੇਖੋ ਤੁਹਾਡੀ ਜਾਨ ਦਾ ਹੀ ਦੁਸ਼ਮਣ ਬਣ ਗਿਆ, ਜਿਹੜਾ ਤੁਹਾਡੇ ਘਰੇ ਖਾ ਕੇ ਰੋਟੀ ਤੁਹਾਡਾ ਲੂਣ ਹਰਾਮ ਕਰਨ ਡਿਆ, ਉਹ ਤੁਹਾਡਾ ਕੀ ਲੱਗਦਾ? ਉਹਨਾਂ ਨੂੰ ਬੋਲਣਾ ਚਾਹੀਦਾ ਵਾ। ਕੱਲਾ ਇਹ ਨਹੀਂ ਚਾਹੀਦਾ ਵੀ ਚੌਧਰ ਕਰਨੀ ਆ, ਸਿਆਸਤ ਕਰਨੀ ਆ, ਕੱਢੋ ਦਿਲ, ਬੋਲੋ। ਇਹ ਤੇ ਸਾਰਿਆਂ ਨੂੰ ਸੰਘਰਸ਼ ਕਰਨਾ ਚਾਹੀਦਾ। ਜਿਹੜੇ ਪੱਟੀ ਹਲਕੇ ਦਾ ਇੱਕ ਇੱਕ ਵਸਿੰਦਾ ਆ, ਜਿਹੜਾ ਲੋਕਾਂ ਦੀ ਗੱਲ ਕਰਦਾ ਵਾ, ਲੋਕਾਈ ਦੀ ਗੱਲ ਕਰਦਾ ਵਾ, ਉਹਨਾਂ ਸਾਰਿਆਂ ਨੂੰ ਬੋਲਣਾ ਚਾਹੀਦਾ।
ਡਾਕਟਰ ਸਾਹਿਬ, ਇਹਦੇ ਚ ਜਿਸ ਤਰ੍ਹਾਂ ਕਿ ਹਰਮਿੰਦਰ ਗਿੱਲ ਹੋਰਾਂ ਦੇ ਬੜੇ ਸੰਗੀਨ ਐਲੀਗੇਸ਼ਨ ਆਏ, ਤੁਹਾਨੂੰ ਲੱਗਦਾ ਕਿ ਪੁਲਿਸ ਇਨਵੈਸਟੀਗੇਸ਼ਨ ਡੀਪਲੀ ਹੋਣੀ ਚਾਹੀਦੀ ਹੈ ਤਾਂ ਕਿ ਜਿਹੜੇ ਬੈਕ ਦੇ ਲੋਕ ਨੇ ਉਹ ਸਾਹਮਣੇ ਆ?
ਕੀ ਹੋਰ ਅੱਗੇ ਆ?
ਬਿਲਕੁਲ, ਪੁਲਿਸ ਇਨਵੈਸਟੀਗੇਸ਼ਨ ਮੈਂ ਡੀਜੀਪੀ ਸਾਹਿਬ ਨੂੰ ਬੇਨਤੀ ਕਰਦਾ, ਨਾਲ ਇਹਦੇ ਤੇ ਮੈਂ ਕਹਿੰਦਾ ਅਮਰਿੰਦਰ ਸਿੰਘ ਰਾਜੇ ਵੜਿੰਗ ਨੂੰ, partap singh bajwa ਨੂੰ, ਸੁਖਜਿੰਦਰ ਸਿੰਘ ਰੰਧਾਵੇ ਨੂੰ ਵੀ ਇਹਦੀ ਤੁਸੀਂ ਵੀ ਲੱਗੋ, ਮੈਂ ਵੀ ਲੱਗਦਾ ਵਾਂ, ਆਪਾਂ ਰਲ ਕੇ ਇਹਦੀ ਇਨਵੈਸਟੀਗੇਸ਼ਨ ਕਰਾਈਏ। ਇਹਦਾ ਫੋਨ ਹਰਮਿੰਦਰ ਗਿੱਲ ਦਾ ਪੁਲਿਸ ਨੂੰ ਦੇ ਦਿਓ, ਸਾਰਾ ਕੁਝ ਹੀ ਸਾਫ਼ ਹੋ ਜਾਣਾ, ਇਹਦੇ ਫੋਨ ਚੋਂ ਸਾਰਾ ਕੁਝ ਨਿਕਲ ਆਉਣਾ। ਆ ਵੇਖੋ, ਇੱਥੇ ਵੇਖੋ, ਇੱਕ ਬੰਨੇ ਹਰਮਿੰਦਰ ਗਿੱਲ ਖੜਾ ਆ, ਵਿਚਕਾਰ ਉਹਦੀ ਵਾਈਫ ਹੈ ਤੇ ਇੱਕ ਬੰਨੇ ਹੀਰਾ ਸਿੰਘ ਪੁੱਤਰ ਅਵਤਾਰ ਸਿੰਘ, ਏਡੇ ਵੱਡੇ ਕ੍ਰਿਮੀਨਲ ਨੂੰ ਤੇ ਉਹ ਗੁਲਦਸਤਾ ਇਹਦੀ ਵਾਈਫ ਨੂੰ ਫੜਾਉਂਦਾ ਪਿਆ। ਕੀ ਮੈਸੇਜ ਆਊਗਾ ਲੋਕਾਂ ਦੇ ਵਿੱਚ ਵੀ ਐਡੇ ਵੱਡੇ ਕ੍ਰਿਮੀਨਲ ਬੰਦੇ ਨੂੰ, ਜਿਹਦੇ ਤੇ 2014-15 ਚ ਪਰਚੇ ਦਰਜ, ਜਿਹਦੇ ਤੇ ਫਿਰ 2015 ਦੇ ਵਿੱਚ ਫਿਰ ਅੰਮ੍ਰਿਤਸਰ ਪਰਚਾ ਦਰਜ, ਫਿਰ 2024 ਦੇ ਵਿੱਚ ਇੱਥੇ ਫਿਰ ਉਹਦੇ ਤੋਂ ਡਰੱਗ ਮਨੀ ਫੜੀ ਜਾਂਦੀ ਆ, ਇੱਕ ਨਜਾਇਜ਼ ਪਿਸਤੌਲ ਫੜਿਆ ਜਾਂਦਾ ਆ, ਨਾਲ ਉਹਦੇ ਤੋਂ ਅਫੀਮ ਫੜੀ ਜਾਂਦੀ, ਨਾਲ ਉਹਦੇ ਤੋਂ ਕੰਡਾ ਫੜਿਆ ਜਾਂਦਾ ਵਾ ਜਿਹੜਾ ਸਮੈਕ ਹੀਰੋਇਨ ਤੋਲਣ ਲਈ ਇਹਨੇ ਰੱਖਿਆ ਸੀ। ਤੇ ਆਹ ਵੇਖੋ, ਆਪਦੀ ਵਾਈਫ ਖੜਾ ਕੇ ਤੇ ਉਹਨੂੰ ਗੁਲਦਸਤਾ ਦਵਾਉਂਦਾ ਪਿਆ ਵਾ। ਉਹਦੇ ਬਾਅਦ ਆ ਵੇਖੋ, ਪੀਸੀ ਕਰਦੇ ਪਏ ਆ ਇਹ ਪ੍ਰਗਟ ਸਿੰਘ ਜਲੰਧਰ ਦੇ ਵਿੱਚ, ਨਾਲ ਬਲਵੰਤ ਸਿੰਘ ਰਾਮੂਵਾਲੀਆ ਬੈਠਾ, ਹਰਮਿੰਦਰ ਗਿੱਲ ਬੈਠਾ, ਕਾਕਾ ਲੋਹਗੜ੍ਹ ਬੈਠਾ ਵਾ, ਧਰਮਕੋਟ ਤੋਂ ਸਾਬਕਾ ਐਮਐਲਏ ਰਿਹਾ। ਇਹ ਫੇਰ ਹੀਰਾ ਸਿੰਘ ਪੁੱਤਰ ਅਵਤਾਰ ਸਿੰਘ ਆ ਫੇਰ ਪਿੱਛੇ ਖੜਾ ਵਾ। ਇਹ ਜਲੰਧਰ ਦੇ ਵਿੱਚ ਇਹਨਾਂ ਪ੍ਰੈਸ ਕਾਨਫਰੰਸ ਕੀਤੀ ਆ ਵੀ ਜਿੱਥੇ ਜਾਂਦਾ ਸੀ ਹਰਮਿੰਦਰ ਗਿੱਲ ਇਹਨੂੰ ਆਪਦੀ ਗੱਡੀ 'ਚ ਪਾ ਕੇ ਖੜਦਾ ਸੀ, ਹਰ ਥਾਂ ਤੇ ਇਸ ਬੰਦੇ ਨੂੰ ਨਾਲ ਰੱਖਦਾ ਸੀ। ਤੇ ਇਹ ਨਹੀਂ ਵੀ ਇਹਦੇ ਤੇ 2026 'ਚ ਪਰਚਾ ਦਰਜ ਹੋਇਆ, ਇਹ ਬੰਦਾ ਕ੍ਰਿਮੀਨਲ, ਇਹਨੇ ਕਈ ਕਤਲ ਪਹਿਲਾਂ ਕੀਤੇ, ਕਈ ਇਹਨੇ ਪੁੱਠੀਆਂ ਸਿੱਧੀਆਂ ਫਿਰੌਤੀਆਂ ਦੇ ਕੰਮ ਕੀਤੇ, ਰੇਕੀ ਕਰਾਈ, ਮਰਡਰ ਕਰਾਏ, ਨਜਾਇਜ਼ ਵੈਪਨ ਦਿੱਤੇ।
ਮੰਤਰੀ ਸਾਹਿਬ, ਪੱਟੀ ਹਲਕੇ ਦੀ ਸੁਰੱਖਿਆ ਵਾਸਤੇ ਕੀ ਲੱਗਦਾ ਕਿ ਇਹੋ ਜਿਹੇ ਬੰਦੇ ਜਿਵੇਂ ਫੜੇ ਗਏ ਨੇ ਕਿ ਐਸਐਸਪੀ ਨੂੰ ਡੀਪਲੀ ਤੁਹਾਡੇ ਵੱਲੋਂ ਕਿਹਾ ਜਾ ਰਿਹਾ ਕਿ ਹੋਰ ਇਨਵੈਸਟੀਗੇਸ਼ਨ ਕਰੂਗੀ, ਪੱਟੀ ਦੇ ਕੋਈ ਹੋਰ ਬੰਦੇ ਨੂੰ ਨਿਸ਼ਾਨੇ ਤੇ ਹੋਣ?
ਦੇਖੋ, ਮੈਂ ਧੰਨਵਾਦ ਕਰਦਾ ਐਸਐਸਪੀ ਸੁਰਿੰਦਰ ਲਾਂਬਾ ਜੀ ਦਾ, ਜਿਨ੍ਹਾਂ ਨੇ ਬੜੀ ਇਮਾਨਦਾਰੀ ਨਾਲ, ਨੇਕ ਨੀਤੀ ਨਾਲ ਇਹੋ ਜਿਹੇ ਕ੍ਰਿਮੀਨਲ ਬੰਦਿਆਂ ਨੂੰ, ਜਿਨ੍ਹਾਂ ਜਰਮਲ ਸਿੰਘ sarpanch ਦਾ ਮਰਡਰ ਕੀਤਾ ਤੇ ਥੋੜੇ ਹੀ ਸਮੇਂ ਦੇ ਵਿੱਚ ਉਹਨਾਂ ਬੰਦਿਆਂ ਨੂੰ ਵੀ ਫੜ ਲਿਆ, ਉਹਨਾਂ ਬੰਦਿਆਂ ਨੂੰ ਫੜ ਲਿਆ ਤੇ ਜਿਹੜੇ ਬੰਦੇ ਨੇ ਰੇਕੀ ਕਰਾਈ ਆ ਜਾਂ ਜਿਹੜੇ ਬੰਦੇ ਨੇ ਹਥਿਆਰ ਦਿੱਤੇ ਆ, ਐਸਐਸਪੀ ਸਾਹਿਬ ਨੇ ਉਹ ਵੀ ਬੰਦੇ ਜਿਹੜੇ ਆ ਐ ਪਰਦਾ ਪਾਸੇ ਕਰਕੇ ਨੰਗੇ ਕਰਤੇ ਆ। ਤੇ ਮੈਂ ਇਹੋ ਬੇਨਤੀ ਕਰਦਾ ਵੀ ਜਿਹੜਾ ਹੀਰਾ ਸਿੰਘ ਪੁੱਤਰ ਅਵਤਾਰ ਸਿੰਘ ਆ, ਜਿਹੜਾ ਇਹਦੇ ਪਿੱਛੇ ਆਕਾ ਬੈਠਾ ਨਾ, ਉਹਨੂੰ ਵੀ ਨੰਗਾ ਕੀਤਾ ਜਾਣਾ ਚਾਹੀਦਾ ਵਾ। ਉਹ ਕਿਸੇ ਨੂੰ ਬਖਸ਼ਿਆ ਨਹੀਂ ਜਾਣਾ ਚਾਹੀਦਾ, ਜਿਹੜਾ ਵੀ ਬੰਦਾ ਇੱਥੇ ਇਨਵੋਲਵ ਹੁੰਦਾ। ਮੈਂ ਕਹਿੰਦਾ ਜੇ ਮੈਂ ਇਨਵੋਲਵ ਆ ਨਾ, ਮੈਂ ਇਹ ਕਹਿੰਦਾ ਇਹਨਾਂ ਨੂੰ, ਹਰਮਨ ਸੇਖੋਂ ਹੋਣਾਂ ਨੂੰ, ਇਹ ਦੋਵੇਂ ਚੁੱਪ ਬੈਠੇ ਆ, ਕੇਪੀ ਵੀ ਚੁੱਪ ਬੈਠਾ, ਹਰਮਨ ਸੇਖੋਂ ਵੀ ਚੁੱਪ ਬੈਠਾ। ਮੈਂ ਇਹਨਾਂ ਨੂੰ ਕਹਿੰਦਾ ਆ ਵੀ ਵੇਖੋ, ਤੁਹਾਨੂੰ ਪਤਾ ਆ।